ਸਰ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਹੋਣ ਜਾ ਰਹੀ ਹੈ ਔਰ ਇਸ ਜਿਮਨੀ ਚੋਣ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਔਰ ਕੀ ਆਪਣੀ ਪਾਰਟੀ ਵੱਲੋਂ ਤੁਸੀਂ ਕਰਨਾ ਚਾਹੁੰਦੇ ਜੋ ਕਿ ਤੁਸੀਂ ਆਪਾ ਪਾਰਟੀ ਵਿੱਚ ਆਓ ਕਿ ਜਿਮਨੀ ਚੋਣ ਲੜੋਗੇ, ਦਾਅਵੇਦਾਰੀ ਪੇਸ਼ ਕਰੋਗੇ ਜਾਂ ਸਹਿਯੋਗ ਕਰੋਗੇ?
ਵੇਖੋ ਜੀ, ਮੈਂ ਅਵਤਾਰ ਸਿੰਘ ਤਨੇਜਾ, Vice President District Congress Committee Tarn Taran ਤੇ Vice Chairman Ex Market Committee Tarn Taran, ਜਿਹੜਾ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। 1992 ਤੋਂ ਮੈਂ ਇਸ ਪਾਰਟੀ ਦੇ ਵਿੱਚ as a youth worker entry ਕੀਤੀ ਸੀ। ਉਸ ਤੋਂ ਬਾਅਦ ਮੈਂ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਐਜ ਏ ਕੌਂਸਲਰ ਤੇ ਫਿਰ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ 5 ਸਾਲ 1998 ਤੋਂ 2003 ਤੱਕ ਰਿਹਾ। ਤੇ ਉਸ ਤੋਂ ਬਾਅਦ ਡਾਕਟਰ ਧਰਮਵੀਰ ਅਗਨੀਹੋਤਰੀ ਸਾਹਿਬ ਜੋ ਸਾਡੇ ਐਕਸ ਐਮਐਲਏ ਸੀਗੇ, ਉਹਨਾਂ ਦੀ ਡੈਥ ਤੋਂ ਬਾਅਦ ਵੀ ਜਿਹੜਾ ਇਹ ਜਗ੍ਹਾ ਖਾਲੀ ਹੋਈ ਹੈ। ਮੈਂ ਆਪਣੀ ਪਾਰਟੀ ਵੱਲੋਂ ਆਪਣੀਆਂ ਸਾਰੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਪਾਰਟੀ ਤੋਂ ਮੰਗ ਕਰਦਾ ਕਿ ਜੇ ਮੈਨੂੰ ਤੁਸੀਂ ਇਹ ਟਿਕਟ ਦਿਓ ਤੇ ਮੈਂ ਇਹ ਜਿੱਤ ਕੇ ਇਹ ਸੀਟ ਕਾਂਗਰਸ ਦੀ ਝੋਲੀ 'ਚ ਪਾਊਂਗਾ। ਇਹ ਮੈਂ ਪਾਰਟੀ ਨੂੰ ਪੂਰਨ ਵਿਸ਼ਵਾਸ ਦਵਾ ਸਕਦਾ ਜੀ।
ਸਰ, ਵੇਖਣ ਨੂੰ ਮਿਲਦਾ ਕਿ ਲੋਕ ਪੱਬਾਂ ਭਾਰ ਹੋਏ ਪਏ ਨੇ, ਹਰ ਕੋਈ ਕਹਿੰਦਾ ਕਿ ਮੈਨੂੰ ਟਿਕਟ ਮਿਲੇ, ਮੈਨੂੰ ਟਿਕਟ ਮਿਲੇ। ਤੁਹਾਡਾ ਕੀ ਮੰਨਣਾ, ਤੁਸੀਂ 50 ਸਾਲ ਤੋਂ ਪਾਰਟੀ ਵਿੱਚ ਕਰ ਰਹੇ ਹੋ, ਇਸ ਤਰ੍ਹਾਂ ਟਿਕਟ ਕਿਸੇ ਨੂੰ ਮਿਲਦੀ ਹੈ?
ਵੇਖੋ, ਜਦੋਂ ਟਿਕਟ ਲੈਣੀ ਹੁੰਦੀ ਹੈ, ਬਹੁਤ ਲੋਕੀ ਵਿੱਚ ਆ ਕੇ ਵੜਦੇ ਆ, ਵਿਚਰਦੇ ਆ ਜਾਂ ਕਰਦੇ ਆ, ਪਰ ਮੈਂ ਪਾਰਟੀ ਕੋਲ ਮੰਗ ਕਰੂੰਗਾ ਵੀ ਉਹ ਹਰ ਬੰਦੇ ਦਾ ਜਿਵੇਂ ਅਕਸ ਵੇਖ ਕੇ, ਉਹਦੀ ਪੋਲੀਟੀਕਲ ਪੋਜੀਸ਼ਨ ਵੇਖ ਕੇ, ਲੋਕਾਂ ਦੇ ਵਿੱਚ ਉਹਦਾ ਪਿਆਰ ਵੇਖ ਕੇ ਫਿਰ ਟਿਕਟ ਦੇਣੀ ਚਾਹੀਦੀ ਆ, ਤਾਂ ਹੀ ਜਿਹੜੀ ਪਾਰਟੀ ਉਹ ਸੀਟ ਜਿੱਤ ਸਕਦੀ ਹੈ।
ਸਰ, ਵੇਖਣ ਨੂੰ ਡਾਕਟਰ ਕਸ਼ਮੀਰ ਸਿੰਘ ਸੋਹਲ ਦੇਹਾਂਤ ਹੋਇਆ ਹੀ ਆ, ਦੇਹਾਂਤ ਹੋਣ ਤੋਂ ਬਾਅਦ ਤੁਰੰਤ ਹੀ ਬਸ ਬੋਰਡ ਲੱਗ ਗਏ ਕਿ ਮੈਨੂੰ ਟਿਕਟ ਦੇ ਦਿਓ, ਮੈਨੂੰ ਟਿਕਟ ਦੇ ਦਿਓ।
ਵੇਖੋ, ਇਹ ਇੱਕ ਮੰਦਭਾਗੀ ਘਟਨਾ ਸੀ ਜਿਹੜੇ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਇਹ ਸੀਟ ਖਾਲੀ ਹੋਈ ਹੈ। ਔਰ ਇਹ ਸਭ ਤੋਂ ਪਹਿਲੋਂ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਨੇ, ਵਰਕਰਾਂ ਨੇ ਟਿਕਟ ਜਿਹੜੀ ਮੰਗਣੀ ਚਾਲੂ ਕਰ ਦਿੱਤੀ ਤੇ ਹੋਰਡਿੰਗਾਂ ਲਾਤੀਆਂ, ਸਭ ਕੁਝ ਲਾਤਾ। ਇਹ ਇੱਕ ਅਜਿਹੀ ਘਟਨਾ ਸਮਾਜਿਕ ਤੌਰ ਤੇ ਨਹੀਂ ਚਾਹੀਦੀ, ਕਿਉਂਕਿ ਇਹ ਸਮੇਂ ਦੇ ਨਾਲ ਹਰ ਚੀਜ਼ ਹੋਣੀ ਹੁੰਦੀ ਹੈ। ਜਦੋਂ ਇਲੈਕਸ਼ਨ ਹੋਣੀ, ਉਦੋਂ ਹਰ ਬੰਦੇ ਦਾ ਹੱਕ ਹੈ, ਉਹ ਟਿਕਟ ਮੰਗ ਸਕਦਾ।
ਪਰ ਸਰ, ਤਰਨਤਾਰਨ ਦੇ ਵਿੱਚ 3.5 ਸਾਲ ਚ ਕੀ ਕੀ ਹੋਇਆ ਸਰ? ਲੱਗਦਾ ਕੁਝ ਹੋਇਆ?
ਵੇਖੋ, ਆਰਥਿਕ ਜਿਹੜਾ ਵਿਕਾਸ ਪੱਖੋਂ ਜਾਂ ਦੂਜੇ ਵਿਕਾਸ ਪੱਖੋਂ ਕੁਛ ਵੀ ਆ ਜਿਹੜੀ ਆਮ ਆਦਮੀ ਪਾਰਟੀ ਨਹੀਂ ਕਰ ਸਕੀ। ਉਹਦੇ ਲਈ ਜਿਹੜਾ ਉਹ ਸਾਡਾ ਇਲਾਕਾ ਬਾਰਡਰ ਦਾ ਜ਼ਿਲ੍ਹਾ ਸੀ, ਬਹੁਤ ਪਛੜ ਗਿਆ ਵਾ। ਪਿੰਡਾਂ 'ਚ ਵੀ ਜਿਹੜਾ ਕੋਈ ਵਿਕਾਸ ਨਹੀਂ ਹੋਇਆ। ਜੋ ਵੀ ਪੈਸੇ ਜੇ ਆਉਂਦੇ ਆ ਤੇ ਉਹ ਸੈਂਟਰ ਗਵਰਨਮੈਂਟ ਵੱਲੋਂ ਵਿੱਤ ਕਮਿਸ਼ਨ ਦੇ ਆ ਜਾਂ ਮਨਰੇਗਾ ਦੇ ਆ। ਪੰਜਾਬ ਸਰਕਾਰ ਨੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਯੋਗਦਾਨ 'ਚ ਕੋਈ ਹਿੱਸਾ ਨਹੀਂ ਪਾਇਆ।
ਸਰ, ਸ਼ਹਿਰ ਦੀਆਂ ਸਮੱਸਿਆਵਾਂ ਵੇਖਣ ਨੂੰ ਮਿਲਦੀਆਂ, ਫਾਟਕ ਬਹੁਤ ਬੁਰੇ ਹਾਲਾਤ ਨੇ, ਪਾਰਕਿੰਗ ਦਾ ਬਹੁਤ ਬੁਰਾ ਹਾਲਾਤ ਹੈ ਔਰ ਕੋਈ ਸੁੰਦਰਤਾ ਹੀ ਨਹੀਂ ਹੈਗੀ।
ਦੇਖੋ ਜੀ, ਤਰਨਤਾਰਨ ਲੋਕਲ ਦੀਆਂ ਜਿਹੜੀਆਂ ਆਪਣੀਆਂ ਸ਼ਹਿਰ ਦੀਆਂ ਬਹੁਤ ਸਮੱਸਿਆਵਾਂ, ਜਿਵੇਂ ਜੰਡਿਆਲਾ ਰੋਡ ਦਾ ਫਾਟਕ ਆ, ਉਹ ਦਿਨ ਦੇ ਵਿੱਚ 8-10 ਵਾਰ ਬੰਦ ਹੁੰਦਾ ਤੇ ਸਾਰੀ ਦਿਹਾੜੀ ਜਿਹੜਾ ਵਾ ਉਹ ਬੰਦ ਰਹਿੰਦਾ। ਜਦੋਂ ਵੀ ਤੁਸੀਂ ਆਓਗੇ, ਅੱਧਾ ਅੱਧਾ ਪੌਣਾ ਘੰਟਾ ਤੁਹਾਨੂੰ ਉੱਥੇ ਲੰਮੀਆਂ ਲੰਮੀਆਂ ਕਤਾਰਾਂ ਵੇਖਣ ਨੂੰ ਮਿਲਦੀਆਂ। ਇੱਧਰ ਉਤੋਂ ਸ਼ਹਿਰ ਵਾਲੇ ਬੰਨੇ ਇੱਧਰ ਮੰਡੀ ਵੀ ਆ, ਬੈਂਕਾਂ ਵੀ ਆ, ਸਕੂਲ ਵੀ ਆ। ਉਹਦੇ ਕਰਕੇ ਇਹ ਪੁਲ ਬਣਨਾ ਜਿਹੜਾ ਵਾ, ਬ੍ਰਿਜ ਬਹੁਤ ਜ਼ਰੂਰੀ ਆ ਤਰਨਤਾਰਨ ਵਾਸਤੇ। ਅਸੀਂ ਚਾਹਾਂਗੇ ਵੀ ਇਹ ਸਰਕਾਰ ਸਾਡੀ ਕਾਂਗਰਸ ਦੀ ਜਦੋਂ ਆਊਗੀ, ਤੁਰੰਤ ਇੱਥੇ ਆਪਾਂ ਐਕਸ਼ਨ ਲਵਾਂਗੇ। ਇੱਕ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਤਰਨਤਾਰਨ 'ਚ ਹੈ ਜਿਹੜੀ ਕਿ ਕੋਈ ਵੀ ਕਾਰ ਜਾਂ ਸਕੂਟਰ ਮੇਨ ਰੋਡ ਤੇ ਖਿਲਾਰਦਾ 2 ਮਿੰਟ ਵੀ ਤੇ ਉਹਦਾ ਚਲਾਨ ਕਰਕੇ ਉਹਦੇ ਹੱਥ ਫੜਾ ਦਿੱਤਾ ਜਾਂਦਾ। ਇਹ ਇੱਕ ਕਿਉਂਕਿ ਇੱਥੇ ਪਾਰਕਿੰਗ ਦੀ ਜਗ੍ਹਾ ਹੀ ਨਹੀਂ ਹੈਗੀ। ਜਿਹੜਾ ਬਾਹਰੋਂ ਆ ਰਿਹਾ, ਸ਼ਹਿਰ ਤੋਂ ਬਾਹਰ ਆਉਂਦਾ, ਉਹ ਕੀ ਕਰੇਗਾ, ਕਿੱਥੇ ਗੱਡੀ ਲਾਏਗਾ? ਤੇ ਉਹਦੇ ਲਈ ਪ੍ਰਸ਼ਾਸਨ ਸਾਡਾ ਕੀ ਸਮਾਧਾਨ ਦਿੰਦਾ ਜੇ, ਕੀ ਹੱਲ ਕਰਕੇ ਦਿੰਦਾ ਵੀ ਤੁਸੀਂ ਇੱਥੇ ਗੱਡੀ ਲਾ ਸਕਦੇ ਜੇ। ਇਸ ਕਰਕੇ ਚਲਾਨ ਕੱਟਣੇ ਜਿਹੜੇ ਆ, ਇਹ ਗਲਤ ਆ।
ਸਰ, ਕੀ ਵੇਖਦੇ ਕਿ ਫਿਰੌਤੀਆਂ ਦੀ ਬਹੁਤ ਡਿਮਾਂਡ ਨਿਕਲੀ ਪਈ ਆ ਪੰਜਾਬ ਦੇ ਵਿੱਚ। ਕੋਈ ਵੀ ਵਪਾਰੀ, ਕੋਈ ਇਸ ਤਰ੍ਹਾਂ ਦਾ ਜਿਹਦੇ ਕੱਪੜੇ ਦਾ ਦੁਕਾਨ ਕੋਈ ਹੋਵੇ, ਉਹਨਾਂ ਨੂੰ ਇੰਨੀ ਮੁਸ਼ਕਲ ਆ ਗਈ ਹੈ ਤੁਹਾਡੀ ਸਰਕਾਰ 'ਚ।
ਵੇਖੋ, ਇਸੇ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the position ਬਹੁਤ ਮਾੜੀ ਆ। ਪਿਛਲੇ ਸਮੇਂ 'ਚ ਜਿਹੜਾ ਵਪਾਰੀਆਂ ਨੇ ਜਾਂ ਇਸ ਵੇਲੇ ਵੀ ਜਿਹੜਾ ਸਿਰ ਕੱਢ ਵਪਾਰੀ, ਉਹਨੂੰ ਜਿਹੜੀਆਂ ਉਹ ਫਿਰੌਤੀ ਦੀਆਂ ਕਾਲਾਂ ਆ ਜਾਂਦੀਆਂ। ਉਹਦੇ ਕਰਕੇ ਉਹ ਇਹ ਜਿਹੜਾ ਪੰਜਾਬ ਆ, ਬਹੁਤ ਪਿੱਛੇ ਜਾ ਰਿਹਾ। ਇੱਕ ਨੰਬਰ ਪੰਜਾਬ ਦੀ ਸਥਿਤੀ ਕਿਸੇ ਵੇਲੇ ਆਰਥਿਕ ਸਥਿਤੀ ਦੀ ਜਿਹੜੀ ਇਸ ਵੇਲੇ 18ਵੇਂ ਨੰਬਰ ਤੇ ਆ। ਕੋਈ ਨਵਾਂ ਉਦਯੋਗ ਇੱਥੇ ਨਹੀਂ ਲੱਗਦਾ, ਕੋਈ ਨਵਾਂ ਵਪਾਰ ਨਹੀਂ ਆ ਰਿਹਾ। ਸਗੋਂ ਪੰਜਾਬ ਦੇ ਜਿਹੜੇ ਇੰਡਸਟਰੀਅਲਿਸਟ ਆ, ਉਹ ਬਾਹਰ ਜਾ ਕੇ ਜਿਹੜਾ ਇੰਡਸਟਰੀ ਲਗਾ ਰਹੇ ਆ। ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਨੂੰਨ ਲਾਅ ਆਰਡਰ ਦੀ ਪੋਜੀਸ਼ਨ 'ਚ ਬਹੁਤ ਤਰ੍ਹਾਂ ਫੇਲ ਹੋਈ।
ਸਰ, ਲਾਸਟ ਵਾਰ ਤੁਹਾਡੇ ਆਉਣ ਤੇ ਜਾਂ ਤੁਹਾਨੂੰ ਟਿਕਟ ਮਿਲਦੀ ਆ, ਕੀ ਕੀ ਕੰਮ ਪਹਿਲਾਂ ਕੀਤੇ ਜਾਣ?
ਵੇਖੋ, ਸਭ ਤੋਂ ਪਹਿਲਾਂ ਮੈਂ ਤਾਂ ਕਹੂੰਗਾ ਜੀ, ਜਿੱਥੋਂ ਇੱਥੋਂ ਨਸ਼ਿਆਂ ਨੂੰ ਖਤਮ ਕੀਤਾ ਜਾਵੇ, ਇੱਥੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਬਾਰਡਰ ਦਾ ਜ਼ਿਲ੍ਹਾ, ਇੱਥੇ ਇੰਡਸਟਰੀ ਲਿਆਂਦੀ ਜਾਵੇ, ਮਾਹੌਲ ਜਿਹੜਾ ਉਹ ਸ਼ਾਂਤ ਹੋਵੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਲੋਕਾਂ ਦੇ ਮਨ 'ਚ ਦਹਿਸ਼ਤ ਨਾ ਹੋਵੇ ਵੀ ਅਸੀਂ ਘਰੋਂ ਬਾਹਰ ਚੱਲੇ ਆਂ, ਵੀ ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਇਹਨਾਂ ਚੀਜ਼ਾਂ ਤੇ ਆਪਾਂ ਜ਼ਰੂਰ ਵਰਕ ਕਰਾਂਗੇ ਤਾਂ ਕਿ ਜਿਹੜੀ ਆ ਉਹ ਲੋਕਾਂ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣੇ।
ਸਰ, ਟਿਕਟ ਹੁੰਦੀ ਹੈ ਕਿ ਤੁਹਾਨੂੰ ਮਿਲਦੀ ਹੈ ਜਾਂ ਦੂਸਰੇ ਨੂੰ, ਕਿ ਪੂਰਨ ਸਹਿਯੋਗ ਕਾਂਗਰਸ ਨੂੰ ਦਿੱਤਾ ਜਾਏ, ਕਿਉਂਕਿ ਤੁਸੀਂ 50 ਸਾਲ ਪੁਰਾਣੇ ਵਰਕਰ?
ਬਿਲਕੁਲ ਜੀ, ਇਹ ਸਾਡੀ ਸਾਰੀ ਆਪਸ ਵਿੱਚ ਗੱਲ ਵੀ ਹੋਈ ਆ ਕਿ ਕਿਸੇ ਨੂੰ ਵੀ ਜਿਹੜੀ ਪਾਰਟੀ ਟਿਕਟ ਦਿੰਦੀ ਆ, ਮੈਨੂੰ ਦਿੰਦੀ ਜਾਂ ਬਾਕੀ ਕਿਸੇ ਵੀ ਹੋਰ ਲੀਡਰ ਨੂੰ, ਵਰਕਰ ਨੂੰ ਦਿੰਦੀ ਆ, ਅਸੀਂ ਸਾਰੇ ਰਲ ਕੇ ਕਾਂਗਰਸ ਪਾਰਟੀ ਵਾਸਤੇ ਉਸ ਸੀਟ ਨੂੰ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।